ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ, ਦੋ ਵੀਰ ਦੇ ਕੋਲ ਮੱਝਾਂ ਵਾਂ ਤੇ ਦੋ ਵਹਿੜਾਂ ਵਾਂ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਹਾਂਜੀ, ਵਧੀਆ ਜੀ।
ਅੱਜ ਚਾਰ ਨਗ ਲਿਆਂਦੇ ਜੀ, ਦੋ ਵੈੜਾਂ ਤੇ ਦੋ ਮਈਆਂ ਜੀ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਜੀ। ਅੱਛਾ ਜੀ, ਫੋਨ ਨੰਬਰ ਵੀ ਬੋਲ ਦਿਓ।
ਹਾਂਜੀ, 8264142131 ਭਾਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ, ਉਧਰੋਂ ਵੈੜ ਤੋਂ ਕਰ ਦਈਏ।
ਆ ਜਾਓ ਫਿਰ ਵਹਿੜਾਂ ਤੋਂ ਹੀ। ਦੱਸਿਓ ਹਾਂ ਭਾਈ, ਪਹਿਲੇ ਨੰਬਰ ਤੇ ਵਹਿੜ।
ਆਹ ਵੈੜ ਦਾ ਭਾਜੀ ਤੀਜਾ ਸੂਆ ਜੀ। ਠੰਡੀ ਧੀਰੀ ਬੜੀ, ਉਦਾਂ ਡਰਦੀ ਆ ਜੇ, ਹੁਣੇ ਲਾਈ ਤੁਹਾਡੇ ਸਾਹਮਣੇ ਗੱਡੀ ਚੋਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਢਿੱਲਾਂ ਢੁੱਲਾਂ ਬੜੀਆਂ, ਉਰਲੇ ਅਗਲੇ ਥਾਂ ਦੀ ਤਿੱਲੜ ਜੋ ਭਾਜੀ ਇਹ।
ਠੀਕ ਹੈ, ਠੀਕ ਹੈ। ਲਓ ਬਾਈ।
ਤੇ ਅੰਸਰਾ ਮੱਛੀਆਂ ਦੇ ਭਾਅ ਦੇ ਦੇਣੀ, ਤੋਕੜਾਂ ਦੇ ਗਾਂ ਭਾਅ।
ਠੀਕ ਹੈ, ਕਿੰਨਾ ਕੁ ਟਾਈਮ ਖੜਦੀ ਹੈ ਜੇ?
ਇਹ ਦਿਨ 10 ਖੜਦੀ ਹੈ ਭਾਈ, ਹਫਤਾ।
ਠੀਕ ਹੈ, ਠੀਕ ਹੈ। ਲਓ ਬਾਈ, 10 ਕੁ ਦਿਨ ਖੜਦੀ ਆ ਤੇ ਕਰੋ ਚੈੱਕ। ਤੇ ਕੱਦ ਕੁੱਦ ਚੰਗਾ।
ਕ੍ਰੋਸ ਬਰੀਡ ਜੋ ਭਾਜੀ, ਫੈਨ ਵੀ ਚੰਗੀ ਆਉਂਦੀ ਏ ਇਹਦੀ, ਨਾ ਕੋਈ ਗਰਮੀ ਦੀ ਪਰਵਾਹ ਨਾ ਸਿਆਲ ਦੀ।
ਠੀਕ ਹੈ, ਠੀਕ ਹੈ ਜੀ। ਕਿੰਨਾ ਕੁ ਦੁੱਧ ਚਵਾਇਆ ਪਿਛਲੇ ਸੂਏ?
ਦੁੱਧ ਤਿੰਨਾਂ ਥਣਾਂ ਭਾਜੀ, ਉਹ ਆਂਦੇ ਅਸੀਂ 14 ਕਿਲੋ ਚੋਂਦੇ ਰਹੇ ਆ।
ਅੱਛਾ ਜੀ।
ਐਤਕੀ ਵੀ ਚਲੋ ਜ਼ਿਆਦਾ ਨਹੀਂ, ਇਹਨਾਂ ਦੇ ਚਵਾਈ ਜਾਊਗੀ। ਬਾਕੀ ਤੁਹਾਨੂੰ ਦੁੱਧ ਭਾਜੀ ਆਪਣੀ ਸੇਵਾ ਦਾ ਹੁੰਦਾ, ਜਿੰਨਾ ਪਾਲੋ ਉਹਨਾਂ ਚਿਰ।
ਹਾਂਜੀ ਹਾਂਜੀ। ਲਓ ਬਾਈ ਜੀ, ਜਿਹੜਾ 14 ਲੀਟਰ ਜਿਹੜਾ ਦੁੱਧ ਵੈੜ ਨਾਲ ਚਵਾਇਆ ਪਿਛਲੇ ਸੂਏ ਤੇ ਕੱਦ ਕੁੱਦ ਵੀ ਚੰਗਾ ਵਾ ਤੇ ਅਡਰ ਕੁਆਲਿਟੀ ਵੀ ਚੰਗੀ ਆ ਤੇ ਢਿੱਲਾਂ ਢੁੱਲਾਂ ਜੇ ਕਾਫੀ ਹਵਾਨੇ ਤੇ। ਤੇ ਦਿਨ ਲੈ ਜੂਗੀ ਅਜੇ 10। ਤੇ ਅਗਲੀ ਸਾਈਡ ਦਾ ਬਹਿਣੀ ਤੋਂ ਦੂਜੀ ਸਾਈਡ ਦਾ ਥਣ ਉਹ ਤਿਲ ਜੇ, ਕਰੋ ਲਾਗੇ ਤੋਂ ਚੈੱਕ। ਠੀਕ ਹੈ ਜੀ, ਤੇ ਆਜੋ ਹੁਣ ਪੁੱਛਦੇ ਹਾਂ ਵੀਰ ਨੂੰ ਇਹਦਾ ਕੀ ਮੁੱਲ ਕਰਨਾ। ਕੀ ਮੁੱਲ ਕਰਨਾ ਵੀਰ ਜੀ ਇਹਦਾ?
ਵੇਖ ਲਓ ਭਾਜੀ, ਜੇ ਇਹਦੇ ਚਾਰ ਥਣ ਹੁੰਦੇ ਫਿਰ ਤੇ ਗਾਂ 40,000 ਦੀ, ਹੁਣ ਮੁੱਲ 25,000 ਜੀ, 23,000 ਦੀ ਦੇ ਦਈਏ ਤੇ ਕਰਨਾ ਮਾਨਤਾਨ।
ਹਾਂਜੀ। ਅੱਛਾ ਜੀ। ਚੱਲ ਛੱਡ ਦੋ ਹਜ਼ਾਰ ਹੋਰ ਫਿਰ ਵੇਖੀ ਜਾਣਾ।
22,000 ਚ 200 ਛੋਟ ਕਰਦਾ ਹੈ ਭਾਜੀ, ਹੋਰ ਮਾਨਤਾਨ ਹੋ ਜੂ ਵੀਰ ਭਰਾ ਫੋਨ ਲਾਵੇ ਦੇ ਦਾਂਗੇ।
ਠੀਕ ਹੈ, ਲਓ ਬਾਈ 22। ਠੀਕ ਹੈ, ਠੀਕ ਹੈ। ਲਓ ਬਾਈ, 22,000 ਚ ਵੀਰ ਕਹਿੰਦਾ ਕਿ ਛੋਟ ਛੱਪਾ ਕਰ ਦਾਂਗੇ ਹੋਰ। ਤੇ ਬਿਲਕੁਲ ਛੋਟਾ ਜਿਹਾ ਭਾਅ ਵਾ ਤੇ ਗੱਭਣ ਆ, ਬਿਲਕੁਲ 10 ਦਿਨ ਖੜਦੀ ਆ ਜੀ ਤੇ ਦੁੱਧ ਵੀ 14 ਲੀਟਰ ਚਵਾਈ ਜਾਂਦੀ ਆ। ਤੇ ਆਜੋ ਦੂਜੇ ਨੰਬਰ ਤੇ।
ਆਹ ਬੱਚੀ ਦਾ ਸੂਆ ਦੂਜਾ ਜੇ, ਦੇਣੇ ਵੀ 10-15 ਖੜਦੀ ਏ, ਸ਼ਾਇਦ ਆਉਂਦਿਆ ਏ ਜੰਮਿਆ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ। ਲਓ ਬਾਈ ਜੀ, ਕੱਦ ਵਜਨ ਦੀ ਇਹ ਵੀ ਚੰਗੀ ਆ ਤੇ ਇਹ ਵੀ ਕ੍ਰੋਸ ਦੇ ਵਿੱਚ ਆ ਗਈ ਆ। ਤੇ ਪਹਿਲੇ ਸੂਏ ਕਿੰਨਾ ਕੁ ਚਵਾਇਆ ਦੁੱਧ?
ਇਹਨੇ ਵੀ 14-15 ਲੀਟਰ ਚਵਾਇਆ ਜੇ ਪਹਿਲੇ ਸੂਏ, ਐਤਕੀ ਦੂਜਾ ਸੂਆ ਜੇ।
ਠੀਕ ਠੀਕ ਹੈ, ਠੀਕ ਹੈ। ਲਓ ਬਾਈ, ਦੂਜੇ ਸੂਏ ਨੂੰ ਗਾਂ ਗੱਭਣ ਆ ਤੇ ਦਾਣ ਲੈ ਜੂਗੀ 10 15 ਦਿਨ ਹੋਰ।
ਬਾਕੀ ਦਿਨ 10-15 ਖੜਦੀ, ਫੈਸ਼ਨ ਵਾਲੀ ਆ ਬਰੀਡ ਵਾਲੀ। ਕਿੱਦਾਂ
ਲਓ ਜੀ, ਕਰੋ ਚੈੱਕ। ਅਜੇ ਢਿੱਲਾਂ ਢੁੱਲਾਂ ਕਾਫੀ ਆ ਤੇ ਥਣ ਥੁਣ ਵੀ ਚੰਗਾ ਵਾ ਤੇ ਕੱਦ ਵਜਨ ਦੀ ਵੀ ਚੰਗੀ ਆ। ਤੇ ਕੀ ਮੁੱਲ ਵੀਰੇ ਇਹਦਾ?
ਵੇਖ ਲਓ ਭਾਈ, ਜੇ ਤਿਆਰ ਕਰਕੇ ਵੈੜ ਵੇਚੀ ਫਿਰ ਤੇ 50,000 ਦੀ ਵੇਚਦੀ ਵੈੜ।
ਹਾਂਜੀ।
ਹੁਣ ਮੁੱਲ ਇਹਦਾ 45,000 ਜੀ।
ਅੱਛਾ ਜੀ।
ਦੱਸੋ ਕਿੰਨੇ ਦੀ ਦੇ ਦਈਏ?
ਕਰ ਦੋ ਜਾਇਜ਼ ਜਿਹਾ ਫਿਰ ਜਿੱਥੇ ਵੀ।
38,000 ਚ 200 ਛੋਟ ਕਰ ਦਾਂਗੇ, ਠੀਕ ਹੈ ਜੀ।
ਠੀਕ ਹੈ, ਲਓ ਬਾਈ 38,000 ਚੋਂ 200 ਰੁਪਈਆ ਸ਼ਾਰਟ ਤੇ ਮੌਕੇ ਤੇ ਵੀਰ ਕਹਿੰਦਾ ਕਿ ਮਾਣ ਤਾਨ ਹੋਰ ਕਰ ਦਾਂਗੇ।
ਬਾਕੀ ਫੈਸ਼ਨ ਵਾਲੀ ਵੱਛੀ, ਜਾਤ ਕਾਤ ਵਾਲੀ ਭਾਜੀ।
ਠੀਕ ਹੈ ਜੀ, ਲਓ ਕ੍ਰੋਸ ਦੇ ਵਿੱਚ ਇਹਦੇ ਵੀ ਚਲੋ ਗਾਂ ਗਰਮੀ ਦਾ ਤੋਹਫਾ ਹੀ ਆ। ਤੇ ਆਜੋ ਹੁਣ ਆ ਮੱਝਾਂ ਦਿਖਾਉਂਦੇ ਤੁਹਾਨੂੰ ਆਪਾਂ।
ਆ ਮਾਈ ਦਾ ਭਾਈ ਤੀਜਾ ਸੂਆ ਜੇ। ਘਰ ਵਾਲਿਆਂ ਕਹਾ 1.5 ਮਹੀਨੇ ਦੀ ਸੂਈ, ਉਹ ਕੱਟਾ ਜੇ ਮਗਰ।
ਅੱਛਾ ਜੀ।
ਕੋਈ ਵੀ ਸਮਝ ਲਾ ਲੇ, ਮਹੀਨਾ ਲਾ ਲੇ, ਦੋ ਲਾ ਲੇ, ਉਹ ਖਾ ਲਈ।
ਠੀਕ ਠੀਕ ਹੈ, ਠੀਕ ਹੈ। ਲਓ ਬਾਈ ਆਹ ਵਾਲਾ ਮੇਲ ਕਾਫ ਜੇ ਆਪਣੀ ਸਮਝਣਾ ਵੀਰਾਂ ਦਾ ਕਿ ਤੁਸੀਂ ਚੈੱਕ ਕਰ ਲਓ, ਡੇਢ ਦਾ ਲਾ ਲਓ, ਦੋਵਾਂ ਦਾ ਲਾ ਲਓ। ਤੇ
ਦੁੱਧ ਹੁਣ ਭਾਜੀ 9 ਕਿਲੋ ਜੇ ਇਹਦੇ ਥੱਲੇ ਪੱਕਾ।
ਅੱਛਾ ਜੀ।
ਸਵੇਰੇ 8 8:30 ਚੋ ਕੇ ਮੈਂ ਲਿਆਂਦੀ।
ਅੰਦਰ ਲੈ ਆ ਅੰਦਰ ਨੂੰ।
ਠੀਕ ਹੈ, ਠੀਕ ਹੈ। ਲਓ ਬਾਈ ਜੀ 8 ਲੀਟਰ ਜਿਹੜਾ ਦੁੱਧ ਪੱਕਾ ਇਹਦੇ ਕੋਲ ਤਿਆਰ ਆ। ਤੇ ਕਰੋ ਚੈੱਕ, ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ ਤੇ ਅਡਰ ਕੁਆਲਿਟੀ ਵੀ ਤੇ ਥਣਾਂ ਦਾ ਸਾਈਜ਼ ਗਿਆ ਤੁਹਾਨੂੰ ਲੱਗ।
ਚੋਣ ਚਵਾ ਇੱਕ ਨੰਬਰ ਜੋ ਭਾਜੀ, ਜਿਹੜਾ ਵੀ ਮੈਂ ਚੋਲੂ ਉਹ ਨਾ ਛੱਡੂ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਐ ਚਵਾਈ ਵੀਰਾਂ ਦਾ ਕਿ ਪੋਲੀ ਇਹਦੀ, ਕਰੋ ਚੈੱਕ।
ਕਿੰਨੀ ਚਵਾਈ
ਬਾਕੀ ਐ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ ਵੀ ਚੈੱਕ ਕਰਾਉਂਦੇ ਆ।
ਸਵੇਰੇ 8 8:30 ਚੋ ਕੇ ਲਿਆਂਦੀ ਭਾਜੀ, ਇਹਨੂੰ ਕੋਈ ਟਾਈਮ ਨਹੀਂ ਹੋਇਆ।
ਤੇ ਠੀਕ ਹੈ, ਫੇਸ ਕੁਆਲਿਟੀ ਕਰ ਸਕਦੇ ਜੀ ਚੈੱਕ। ਤੇ ਹੈ ਜੈਡ ਬਲੈਕ ਦੇ ਵਿੱਚ ਤੇ ਕੱਦ ਵਜਨ ਦੀ ਵੀ ਚੰਗੀ ਆ। ਇਹ ਲਾਗੇ ਤੋਂ ਦਿਖਾ ਦਿਓ ਥਣਾਂ ਦਾ ਸਾਈਜ਼ ਗੈਪ। ਲਓ ਬਾਈ ਜੀ ਲਾਗੇ ਤੋਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗੈਪ। ਤੇ ਇਹਨੇ ਸੱਜਣ ਨੇ ਫਿਰ ਕਿੰਨਾ ਕੁ ਚਵਾਇਆ ਦੁੱਧ?
12 ਲੀਟਰ ਦੁੱਧ ਭਾਜੀ ਤਾਜੀ ਸੂਈ ਮੈਂ ਚੋਂਦੀ ਰਹੀ।
ਠੀਕ ਹੈ, ਠੀਕ ਹੈ। ਲਓ ਜੀ 12 ਲੀਟਰ ਵਾਲੀ ਮੈਂ ਆ।
ਹਾਂਜੀ,
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਹੁਣ ਮੁੱਲ ਇਹਦਾ 70,000 ਜੇ 67,000 ਦੀ ਦੇ ਦਈਏ, ਕਰਾਉਣਾ ਮਾਨ ਕਰੋ ਜਿੰਨਾ ਕਰਨਾ ਜੀ, ਦੇ ਦਾਂਗੇ ਭਾਜੀ ਜੇ ਤੁਸੀਂ ਕਹਿ ਤਾ।
ਕਰ ਦੋ ਜਾਇਜ਼ ਜੇ ਫਿਰ। 65 ਦੀ ਜਾਂਦੀ ਆ ਮੈਂ ਦੇਣਾ। ਠੀਕ ਹੈ, ਲਓ ਬਾਈ 65,000 ਦੀ ਤੇ ਬਿਲਕੁਲ ਛੋਟਾ ਜਿਹਾ ਭਾਅ ਵਾ। ਆ ਜਾਓ ਹੁਣ ਚੌਥੇ ਨੰਬਰ ਤੇ।
ਆ ਮਹੀਂ ਦਾ ਭਾਜੀ ਸੂਆ ਘਰ ਵਾਲਿਆਂ ਤੀਜਾ ਕਿਹਾ, ਕੋਈ ਵੀ ਤੀਜਾ ਲਾ ਲੇ, ਚੌਥਾ ਲਾ ਲੇ, ਆਪਣੀ ਸਮਝ ਲਾ ਲੇ।
ਅੱਛਾ ਜੀ।
ਦਿਨ ਮਹੀਂ 10 ਕੱਢਦੀ ਹੈ ਜੇ। ਪਿੱਛੋਂ ਪਿੱਠ ਪੁੜਾ ਵਿਖਾ ਦਈਏ ਤੇ ਥਣ ਭਾਂਡਾ ਵਿਖਾਈਏ।
ਠੀਕ ਹੈ ਜੀ। ਲਓ ਬਾਈ ਜੀ ਪਿੱਠ ਪੁੜੇ ਦੀ ਬਹੁਤ ਹੀ ਚੌੜੀ ਆ ਤੇ ਕਰੋ ਚੈੱਕ, ਦੇਣ ਲੈ ਜੂਗੇ ਜੇ 10 ਤੇ ਬਹੁਤ ਹੀ ਜ਼ਿਆਦਾ ਚੰਗੀ ਬਣ ਜੂਗੀ।
ਢਿੱਲਾ ਵੇਖੋ ਬਣਨੀ ਬੜੀ ਹੈ ਜੇ, ਸ਼ਾਇਦ ਆਉਂਦਿਆ ਕਰਮਾਂ ਵਾਲੀ ਟੂਣਾ ਚੱਡਾ ਲਾਓ 10 ਦਿਨਾਂ ਨੂੰ।
ਠੀਕ ਹੈ, ਠੀਕ ਹੈ। ਤੇ ਥਣ ਥੁਣ ਬਹੁਤ ਚੰਗਾ ਲੱਗਾ ਵਾ। ਇਹ ਵੀ ਹੁਣ ਖੋਲ ਕੇ ਵਿਖਾਉਂਦੇ ਆ ਤੇ ਵੀਰਾਂ ਦਾ ਕਿ ਆਪਣੀ ਸਮਝ ਨਾਲ ਕੋਈ ਚੌਥਾ ਲਾ ਲੇ, ਤੀਜਾ ਲਾ ਲੇ।
ਕੱਦ ਵਜਣ ਵਾਲੀ ਮੈਂ ਜੇ ਭਾਜੀ, ਡੇਅਰੀ 'ਚ ਚੋਣ ਵਾਲੀ।
ਠੀਕ ਹੈ, ਠੀਕ ਹੈ। ਤੇ ਇਹਨੇ ਕਿੰਨਾ ਕੁ ਚਵਾਇਆ ਪਿਛਲੇ ਸੂਏ ਦੁੱਧ?
ਭਾਜੀ ਘਰ ਵਾਲੇ ਦੇ ਆਂਦੇ 13 ਕਿਲੋ ਦੁੱਧ ਸਾਡੀ ਮੈਂ ਚੋਂਦੀ ਆ, ਅੱਗੋਂ ਕੋਈ ਵੀ ਤਾਂ ਆਪਣੀ ਸਮਝ ਲਾ ਲੇ ਕਿੰਨਾ ਚੋਣਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ।
ਐਡੀ ਮੈਂ ਨੇ 12-13 ਕਿਲੋ ਦੁੱਧ ਨਾ ਦਿੱਤਾ ਭਾਜੀ, ਦੇਣਾ ਕਿੰਨੇ?
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ ਕਰੋ ਚੈੱਕ, ਸਾਰੇ ਵੀਰਾਂ ਨੂੰ ਪਤਾ ਹੀ ਹੈ ਕਿ ਹਰਮਨ ਵੀਰ ਦੇ ਬਿਲਕੁਲ ਜਾਇਜ਼ ਮੁੱਲ ਹੁੰਦੇ ਆ ਤੇ ਪਸ਼ੂ ਚੰਗੇ ਹੁੰਦੇ ਆ।
ਬਣ ਬਣ ਕਮਲੀ ਹੋ ਜੂ ਭਾਜੀ ਅਜੇ ਮੈਂ।
ਅੱਛਾ ਜੀ।
ਹਾਂਜੀ,
ਤੇ ਇੱਧਰਲੀ ਸਾਈਡ ਤੋਂ ਮਾੜਾ ਜਿਹਾ ਦਿਖਾ ਦਿਓ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਦੂਜੀ ਸਾਈਡ ਤੋਂ ਦਿਖਾ ਦਿਓ।
ਕਰਿਓ ਸਾਈਡ ਨੂੰ।
ਨਹੀਂ ਦੂਜੀ ਤੋਂ।
ਵਿਖਾ ਦੋ।
ਹਾਂਜੀ ਵੀਰ ਜੀ ਲਾਗੇ ਤੋਂ ਚੈੱਕ ਕਰ ਸਕਦੇ ਇਹਦੇ ਥਣਾਂ ਦਾ ਸਾਈਜ਼ ਗੈਪ।
ਟਿੱਪਣ ਟੁੱਪਣ ਬੜੀ ਪਾਸ ਭਾਜੀ, ਸ਼ਹਿਦ ਆਉਣ ਡਿਆ ਮੈਂ ਦਾ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਸਾਰੀ ਗਰਮੀਆਂ ਦੁੱਧ ਚਵਾਊਗੀ ਕਰਮਾਂ ਵਾਲੀ ਭਾਜੀ।
ਅੱਛਾ ਜੀ।
ਵੇਖ ਲਓ ਜੇ ਤਿਆਰ ਕਰਕੇ ਵੇਚੀਏ ਫਿਰ ਤੇ 85,000 ਦੀ ਮਹੀਂ, ਹੁਣ ਮੁੱਲ 75,000 ਜੀ।
ਹਾਂਜੀ। ਅੱਛਾ ਜੀ।
ਕਰ ਦੋ ਮਾਨ ਜਿੰਨਾ ਕਰਨਾ।
ਛੱਡ ਦਈਏ 2000?
72,000 ਦੀ ਭਾਜੀ ਪੂਰੇ ਦੀ ਮੈਂ ਦੇ ਦਾਂਗੇ। ਤੁਹਾਨੂੰ ਪਤਾ ਹੀ ਨਹੀਂ ਤੋਕੜਾਂ ਮਈਆਂ ਵਿਕਣ ਡਈਆਂ, ਆਪਾਂ ਸੱਜਰ ਦੇ ਦੇਣੀ ਆ।
ਅੱਛਾ ਜੀ। ਲਓ ਬਾਈ ਜੀ।
ਸੱਜਰ ਤੇ ਲੱਭਦੀ ਨਹੀਂ, ਥੋੜਾ ਜਿਹਾ ਸੂਆ ਘੱਟ ਜੇ ਮੈਂ ਨਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ 72,000 ਦੀ ਵੀਰਾਂ ਦਾ ਕਿ ਦੇ ਦਾਂਗੇ ਤੇ ਬਿਲਕੁਲ ਛੋਟਾ ਭਾਅ ਵਾ।
ਹਾਂਜੀ, ਇੱਕ ਉਹ ਵਿਖਾ ਲਈਏ ਬੱਚੇ ਤੋਂ ਬਿਨਾਂ
ਠੀਕ ਹੈ, ਠੀਕ ਹੈ। ਤੇ ਆਜੋ। ਨਹੀਂ
ਵਿਖਾ ਦੇ ਬੰਦ।
ਲਓ ਬਾਈ ਜੀ, ਕਰੋ ਚੈੱਕ ਇੱਧਰ ਨੀਲੀ ਰਾਵੀ।
ਇਹਦਾ ਭਾਜੀ ਤੀਜਾ ਸੂਆ ਜੇ, ਸੂਈ ਨੂੰ ਮਹੀਨੇ ਦੇ ਲੱਗ ਬੰਨੇ ਟਾਈਮ ਹੋਇਆ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਦੁੱਧ 9 ਕਿਲੋ ਜੇ, ਥਾਪੀ ਤੇ ਮਿਲਦੀ ਪਹਾੜੇ ਤੇ।
ਠੀਕ ਹੈ। ਲਓ ਬਾਈ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ ਮੈਂਹ ਦਾ।
ਵੱਡੇ ਕੱਦ ਵਾਲੀ ਮੈਂਹ ਭਾਜੀ,
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਜੇ ਇਹਦੇ ਕੋਲ
50,000 ਦੀ ਭਾਜੀ ਉਦਾਂ ਹੀ ਆ ਮਹੀਂ ਏ, ਕਿੱਡੀ ਵੱਡੀ ਆ।
ਇਹ ਗੱਭਣ ਆ ਕਿ ਸੂਈ ਆ?
ਮਹੀਨਾ ਡੇਢ ਮਹੀਨਾ ਹੋਇਆ ਏ ਸੂਈ ਨੂੰ, ਦੁੱਧ 9 ਕਿਲੋ ਪਹਾੜੇ ਤੇ ਮਿਲਦੀ ਏ।
ਠੀਕ ਹੈ, ਠੀਕ ਹੈ। ਲਓ ਬਈ, ਮਹੀਨੇ ਡੇਢ ਮਹੀਨਾ ਹੋ ਗਿਆ ਵੀਰਾਂ ਦਾ ਕਿ ਸੂਈ ਨੂੰ, ਤੇ ਇਸ ਟਾਈਮ ਜਿਹੜਾ 9 ਲੀਟਰ ਦੁੱਧ ਇਹਦੇ ਕੋਲ ਤਿਆਰ ਆ ਤੇ ਸੂਈ ਨੂੰ ਕੋਈ ਡੇਢ ਕੁ ਮਹੀਨਾ ਹੋ ਗਿਆ। ਕਰੋ ਜੀ ਚੈੱਕ, ਕੱਦ ਕੁੱਦ ਬਹੁਤ ਹੀ ਚੰਗਾ ਵਾ ਨੀਲੀ ਰਾਵੀ ਦਾ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਜੀ 65,000 ਜੇ 60 ਦੀ ਦੇ ਦਈਏ, 56,000 ਦੀ ਦੇ ਦਾਂਗੇ ਭਾਜੀ।
ਕਰ ਦੋ ਜਾਇਜ਼ ਜਿਹਾ ਵੀ ਫਿਰ। 56 ਦੀ?
ਹਾਂਜੀ, ਬਾਕੀ ਵੀਰ ਭਰਾ ਫੋਨ ਲਾਵੇ ਮੋੜਦੇ ਨਹੀਂ, ਮਾਨ ਤਾਨ ਕਰਾਂਗੇ ਜ਼ਰੂਰ।
ਠੀਕ ਹੈ। ਲਓ ਬਾਈ, ਠੀਕ ਹੈ। ਲਓ ਬਾਈ,
ਇਹੋ ਬੇਨਤੀ ਵੀਰ ਜੀ, ਸਾਡੇ ਘਰੋਂ ਚੋ ਕੇ ਤਸੱਲੀ ਕਰਕੇ ਖੜੋ।
ਅੱਛਾ ਜੀ, ਠੀਕ ਹੈ।
ਹਾਂਜੀ।
ਲਓ ਬਾਈ, ਹਰ ਵਾਰੀ ਵੀਰ ਬੇਨਤੀ ਕਰਦਾ ਵਾ ਵੀ ਜਿਹੜਾ ਸੂਇਆ ਪਸ਼ੂ ਆ ਤੇ ਆਪਣੀ ਦੋ ਟਾਈਮ ਚਵਾਈ ਕਰਕੇ ਖੜਿਆ ਕਰੋ, ਤੇ ਜਿਹੜਾ ਗੱਭਣ ਆ ਆਪਣੇ ਟਿੱਪ ਕੇ ਖੜਿਆ ਕਰੋ। ਤੇ ਬਿਲਕੁਲ ਚੰਗੀ ਗੱਲ ਲੱਗਦੀ ਆ ਵੀਰ ਦੀ ਮੈਨੂੰ। ਤੇ ਆਹ ਵਾਲਾ ਛੋਟਾ ਵੀਰ ਆਪਣਾ, ਤੇ ਕਰੋ ਚੈੱਕ। ਬਾਕੀ ਮੱਝਾਂ ਬਹੁਤ ਹੀ ਚੰਗੀਆਂ ਵਾ ਤੇ ਵਹਿੜਾਂ ਵੀ ਚੰਗੀਆਂ ਵੀਰ ਦੇ ਕੋਲ, ਤੇ ਬਿਲਕੁਲ ਜਾਇਜ਼ ਭਾਅ ਦੇ ਵਿੱਚ ਆ।
ਅੰਦਰ ਹੀ ਆਈ ਜਾਂਦੀ ਹੈ।
ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ। ਇਹਦੇ ਵਿੱਚ ਇਹ ਆ ਕਿ ਚਲੋ ਵੀਰ ਭਰਾ ਜਿਹੜਾ ਹੋਰ ਪਸ਼ੂ ਖਰੀਦਣ ਵਾਲੇ ਉਹਨਾਂ ਦਾ ਅਗਾੜੀ ਆਸਾਨ ਹੋ ਜਾਂਦਾ ਵਾ। ਤੇ ਸਾਰੇ ਵੀਰਾਂ ਦਾ ਸਵਾਗਤ ਹੈ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੇ। ਕਰੋ ਚੈੱਕ, ਵੀਰ ਨੇ ਬੋਰਡ ਲਾਇਆ ਬਣਾ ਕੇ। ਚੰਗੇ ਪਸ਼ੂ ਹੁੰਦੇ ਆ ਵੀਰ ਦੇ ਕੋਲ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ।
ਵੀਰ ਦਾ ਨੰਬਰ।
ਤੇ ਵੀਰ ਦਾ ਨੰਬਰ ਕਰ ਲਓ ਨੋਟ, 82641 ਤੇ 42131। ਸਾਰੇ ਵੀਰਾਂ ਨੂੰ ਧੰਨਵਾਦ ਆ ਦਿਲੋਂ ਵੀਡੀਓ ਪੂਰੀ ਵੇਖਣ ਲਈ।